ਇਹਨਾਂ ਨੂੰ ਪਟੀ ਨਾ, ਇਹਨਾਂ ਨੂੰ ਨਾ ਪਟਿਆ ਕੁਛ ਨਾ।
ਉਹਨੇ ਆਪਣੀ ਭਰਜਾਈ ਔਰ ਆਪਣੀ ਮਦਰ, ਮਾਂ ਔਰ ਬੱਚਾ ਕਰੀਬ 2.5 ਸਾਲ ਦਾ, ਉਹਦਾ ਮਰਡਰ ਕੀਤਾ ਜੀ। ਰੀਜ਼ਨ ਉਹਨਾਂ ਦੇ ਫੈਮਿਲੀ ਡਿਸਪਿਊਟਸ ਜਾਂ ਕੋਈ ਫੈਮਿਲੀ ਰੀਜ਼ਨ ਸੀਗੇ। ਮੈਂਟਲੀ ਥੋੜਾ ਸਟ੍ਰੈਸ 'ਚ ਸੀਗਾ, ਜਸਟ because ਇਹਨਾਂ ਦੀ ਜਿਹੜੀ ਵਾਈਫ ਆ, ਦੋ ਬੇਟੀਆਂ ਨੇ ਇਕੱਲੀਆਂ, ਉਹਦੇ ਕਰਕੇ ਥੋੜਾ ਸਟ੍ਰੈਸ 'ਚ ਰਹਿੰਦਾ ਸੀ ਤੇ ਉਹ ਚਲੇ ਗਿਆ ਜੀ। ਆਪਣੀ ਮਦਰ, ਮਾਂ ਔਰ ਬੱਚਾ ਕਰੀਬ 2.5 ਸਾਲ ਦਾ, ਉਹਦਾ ਮਰਡਰ ਕੀਤਾ ਜੀ।
ਪਰ ਰਾਤੀ ਕੱਲ੍ਹ ਕਿਤੇ ਕੋਈ ਪਤਾ ਨਹੀਂ ਇਹਨਾਂ ਦੇ ਘਰ ਦੇ ਵਿੱਚ ਕੀ ਝੜਪ ਹੋਈ ਹੈ। ਮੇਰੀ ਸਗੀ ਭੈਣ ਆ ਜਿਹੜੀ ਇਹਦੀ ਮਾਤਾ ਸੀਗੀ, ਉਹਦੇ ਤਕਰੀਬਨ ਸਿਰ ਦੇ ਵਿੱਚ ਦਾਤਰ ਮਾਰਿਆ। ਜਦੋਂ ਵਾਰਦਾਤ ਉਹਨੂੰ ਦੇ ਦਿੱਤੀ, ਬੱਚਾ ਕਿਤੇ ਰੋਇਆ, ਬੱਚੇ ਦੇ ਉੱਤੇ ਵੀ ਵਾਰਦਾਤ ਦਿੱਤੀ। ਸਾਰਿਆਂ ਦੀਆਂ ਰਗਾਂ ਵੱਢੀਆਂ ਜੀ ਤੇ ਮਾਂ ਆਪਣੀ ਦੇ ਸਿਰ ਦੇ ਉੱਤੇ ਸੱਟ ਹੈ ਜੀ।
ਪਹਿਲਾਂ ਮਾਂ ਦਾ ਕੀਤਾ ਕਤਲ, ਫਿਰ ਭਾਬੀ ਤੇ ਭਤੀਜੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਵਜ੍ਹਾ ਦੱਸੀ ਜਾ ਰਹੀ ਹੈ ਈਰਖਾ ਤੇ ਨਸ਼ਾ। ਇਹ ਮਾਮਲਾ Amritsar ਦੇ ਪਿੰਡ ਕੰਦੋਵਾਲੀਆ ਦਾ ਹੈ। Ajnala ਅਧੀਨ ਆਉਂਦੇ ਪਿੰਡ ਕੰਦੋਵਾਲੀਆ ਦੇ ਵਿੱਚ ਟ੍ਰਿਪਲ ਮਰਡਰ ਹੋਇਆ ਤੇ ਫਿਰ ਮੁਲਜ਼ਮ ਖੁਦ ਹੀ ਥਾਣੇ ਪਹੁੰਚ ਗਿਆ। ਪਰਿਵਾਰ ਦਾ ਇਲਜ਼ਾਮ ਹੈ ਕਿ ਉਹ ਨਸ਼ੇ ਦਾ ਆਦੀ ਸੀ। ਪਿੰਡ ਦੇ ਵਿੱਚ ਸਰੇਆਮ ਨਸ਼ਾ ਵੀ ਮਿਲਦਾ ਹੈ ਤੇ ਪਰਿਵਾਰ ਦੇ ਵਿੱਚ ਤਣਾਅ ਹੋਣ ਕਰਕੇ ਉਹ ਅਕਸਰ ਪਰੇਸ਼ਾਨ ਵੀ ਰਹਿੰਦਾ ਸੀ। ਮੁਲਜ਼ਮ ਤੇ ਇਲਜ਼ਾਮ ਨੇ ਕਿ ਉਸਨੇ ਆਪਣੀ ਮਾਂ, ਭਾਬੀ ਤੇ ਭਤੀਜੇ ਦਾ ਕਤਲ ਕੀਤਾ ਹੈ। ਇਲਜ਼ਾਮ ਨੇ ਕਿ ਕਿਉਂਕਿ ਉਸਦੀ ਖੁਦ ਦੀ ਪਤਨੀ ਅਤੇ ਬੱਚੀਆਂ ਪੇਕੇ ਚਲੇ ਗਈਆਂ ਸਨ, ਇਸ ਕਰਕੇ ਉਹ ਪਰੇਸ਼ਾਨ ਰਹਿੰਦਾ ਸੀ ਤੇ ਹੁਣ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ।
ਰਾਤੀ ਕਿਤੇ ਮਤਲਬ ਵੀ ਚੰਗੇ ਭਲੇ ਸੁੱਤੇ ਨੇ, ਇਹ ਨਸ਼ੇ ਦਾ ਆਦੀ ਸੀਗਾ। ਇਹਨੂੰ ਬਥੇਰਾ ਹੀ ਸੈਂਟਰਾਂ ਦੇ ਵਿੱਚ ਵੀ ਦਾਖਲ ਕਰਾਇਆ ਵਾ, ਪਰ ਕੋਈ ਨਸ਼ੇ ਦਾ ਕੰਟਰੋਲ ਨਹੀਂ ਹੋਇਆ। ਪਰ ਸਾਨੂੰ ਇਹ ਕਹੀ ਜਾਂਦਾ ਸੀਗਾ ਵੀ ਨਸ਼ਾ ਤਕਰੀਬਨ ਜਿਹੜਾ ਵਾ ਉਹ ਮੈਂ ਛੱਡ ਦਿੱਤਾ ਵਾ, ਮੈਂ ਨਹੀਂ ਖਾਂਦਾ। ਪਰ ਰਾਤੀ ਕੱਲ੍ਹ ਕਿਤੇ ਕੋਈ ਪਤਾ ਨਹੀਂ ਇਹਨਾਂ ਦੇ ਘਰ ਦੇ ਵਿੱਚ ਕੀ ਝੜਪ ਹੋਈ ਹੈ। ਮੇਰੀ ਸਗੀ ਭੈਣ ਆ ਜਿਹੜੀ ਇਹਦੀ ਮਾਤਾ ਸੀਗੀ, ਉਹਦੇ ਤਕਰੀਬਨ ਸਿਰ ਦੇ ਵਿੱਚ ਦਾਤਰ ਮਾਰਿਆ 12:30 ਵਜੇ, ਉਹਦੇ ਕਹਿਣ ਮੁਤਾਬਕ 12:30 ਵਜੇ ਉਹਦੇ ਦਾਤਰ ਮਾਰਿਆ, ਉਹਨੂੰ ਥਾਂ ਮਾਰਤਾ ਵਾ। ਅੱਗੋਂ ਇਹਦੀ ਭਰਜਾਈ ਤੇ ਸਾਡੀ ਧੀ ਨੌ ਰਾਣੀ, ਇਹ ਮਤਲਬ ਤਕਰੀਬਨ ਕਮਰੇ 'ਚ ਆਪਣੇ ਬੱਚੇ ਨਾਲ ਸੁੱਤੀ ਸੀਗੀ। ਉਹਨੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਇਹਨੇ ਉਹਦੇ 'ਤੇ ਵੀ ਵਾਰਦਾਤ ਦੇ ਦਿੱਤੀ। ਜਦੋਂ ਵਾਰਦਾਤ ਉਹਨੂੰ ਦੇ ਦਿੱਤੀ, ਬੱਚਾ ਕਿਤੇ ਰੋਇਆ, ਬੱਚੇ ਦੇ ਉੱਤੇ ਵੀ ਵਾਰਦਾਤ ਦਿੱਤੀ। ਸਾਰਿਆਂ ਦੀਆਂ ਰਗਾਂ ਵੱਢੀਆਂ ਜੀ ਤੇ ਮਾਂ ਆਪਣੀ ਦੇ ਸਿਰ ਦੇ ਉੱਤੇ ਸੱਟ ਹੈ ਜੀ। ਬਾਕੀ ਨਸ਼ਾ ਜਿਹੜਾ ਵਾ ਇਹ ਤਕਰੀਬਨ ਪੈਦਾ ਕਰ ਲੈਂਦੇ ਜੀ ਜਿੰਨੇ ਵੀ ਅਮਲੀ ਹੈਗੇ ਆ। ਬਥੇਰੀਆਂ ਸਰਕਾਰਾਂ ਆ ਰਹੀਆਂ ਜਾ ਰਹੀਆਂ ਨੇ, ਪਰ ਨਸ਼ੇ ਦੇ ਉੱਤੇ ਕੋਈ ਨੱਥ ਨਹੀਂ ਗੀ ਪਾਈ ਅੱਜ ਤੱਕ, ਨਾ ਹੀ ਕਦੀ ਕਿਸੇ ਦਾ ਕੋਈ ਮਤਲਬ ਵੀ ਇਸ ਤਰ੍ਹਾਂ ਹੁਣ ਸੁਹਾਗਾਂ ਦੇ ਸੁਹਾਗ ਉੱਜੜ ਗਏ ਨੇ। ਬਾਕੀ ਸਰਕਾਰਾਂ ਆਉਂਦੀਆਂ ਜਾਂਦੀਆਂ, ਲਾਰੇ ਲਾਉਂਦੀਆਂ, ਕੋਈ ਨਹੀਂ ਜੇ ਤਕਰੀਬਨ ਮੁੱਲ ਕੰਟਰੋਲ ਹੈਗਾ ਜੀ। ਸ਼ਰੇਆਮ ਨਸ਼ਾ ਮਿਲਦਾ ਜੀ।
ਥਾਣਾ ਝੰਡੇਰ 'ਚ ਪਿੰਡ ਕੰਦੋਵਾਲੀ ਪਿੰਡ ਹੈ ਜੀ। ਇੱਥੇ ਕਰੀਬ ਰਾਤ 1:30 ਵਜੇ ਦੇ ਕਰੀਬ ਵਾਰਦਾਤ ਹੋਈ ਹੈ।
ਇਹਦੇ ਵਿੱਚ ਅਕਿਊਜ਼ਡ ਜਿਹੜਾ ਅੰਮ੍ਰਿਤਪਾਲ ਆ, ਉਹਨੇ ਆਪਣੀ ਭਰਜਾਈ ਔਰ ਆਪਣੀ ਮਦਰ, ਮਾਂ ਔਰ ਬੱਚਾ ਕਰੀਬ 2.5 ਸਾਲ ਦਾ, ਉਹਦਾ ਮਰਡਰ ਕੀਤਾ ਜੀ। ਰੀਜ਼ਨ ਉਹਨਾਂ ਦੇ ਫੈਮਿਲੀ ਡਿਸਪਿਊਟਸ ਜਾਂ ਕੋਈ ਫੈਮਿਲੀ ਰੀਜ਼ਨ ਸੀਗੇ। ਉਹ ਉਹਦੀ ਫੈਮਿਲੀ ਜਿਹੜੀ ਸੀ, ਉਹ 'ਚ ਦੋ ਬੇਟੀਆਂ ਨੇ ਤੇ ਵਾਈਫ ਆ, ਉਹ ਚਲੇ ਗਈ ਸੀਗੀ ਆਪਣੇ ਪੇਕੇ ਪਰਿਵਾਰ 'ਚ, ਇਸ ਕਰਕੇ ਥੋੜ੍ਹਾ ਸੀਗਾ ਜੀ।
ਜਿਵੇਂ ਪਰਿਵਾਰ ਦਾ ਇਲਜ਼ਾਮ ਹੈ ਕਿ ਉਹ ਨਸ਼ਾ ਕਰਨ ਦਾ ਆਦੀ ਸੀਗਾ, ਨਸ਼ਾ ਪਿੰਡ 'ਚ ਆਮ ਮਿਲਦਾ।
ਨਹੀਂ ਜੀ, ਇਹੋ ਜਿਹਾ ਕੋਈ ਨਹੀਂ ਸਾਨੂੰ ਉਹਨਾਂ ਨੇ ਅਜੇ ਤੱਕ ਫਿਲਹਾਲ ਦੱਸਿਆ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਲੇਕਿਨ ਉਹ ਥੋੜ੍ਹਾ ਸੀਗਾ ਸਟ੍ਰੈਸ ਦੇ ਵਿੱਚ, ਕਿਉਂਕਿ ਉਹਦੀ ਫੈਮਿਲੀ ਜਿਹੜੀ ਸੀਗੀ ਉਹ ਚਲੇ ਗਈ ਸੀਗੀ, ਵਾਈਫ ਔਰ ਦੋ ਬੇਟੀਆਂ ਸੀਗੀਆਂ, ਜਿਹਦੇ ਕਰਕੇ ਅੰਡਰ ਸਟ੍ਰੈਸ ਸੀਗਾ। ਇਹ ਸੀਗਾ ਥੋੜ੍ਹਾ ਇਹ ਮੈਂਟਲੀ ਥੋੜ੍ਹਾ ਸਟ੍ਰੈਸ 'ਚ ਸੀਗਾ, ਜਸਟ because ਇਹਨਾਂ ਦੀ ਜਿਹੜੀ ਵਾਈਫ ਆ, ਦੋ ਬੇਟੀਆਂ ਨੇ ਇਕੱਲੀਆਂ, ਉਹਦੇ ਕਰਕੇ ਥੋੜ੍ਹਾ ਸਟ੍ਰੈਸ 'ਚ ਰਹਿੰਦਾ ਸੀ ਤੇ ਉਹ ਚਲੇ ਗਿਆ ਜੀ।